ਮੈਂ ਇਸ ਬਾਰੇ ਗੱਲ ਕਰਨ ਜਾ ਰਹੀ ਹਾਂ ਕਿ ਜਦੋਂ ਤੁਹਾਨੂੰ ਓਵਰੀਅਨ ਦੇ ਕੈਂਸਰ ਦਾ ਪਤਾ ਲੱਗ ਗਿਆ ਹੈ ਤਾਂ ਕੀ ਹੋ ਸਕਦਾ ਹੈ। ਜੇ ਟੈਸਟ ਦਿਖਾਉਂਦੇ ਹਨ ਕਿ ਤੁਹਾਨੂੰ ਓਵਰੀਅਨ ਦਾ ਕੈਂਸਰ ਹੈ ਹੋ ਸਕਦਾ ਹੈ, ਤਾਂ ਤੁਹਾਨੂੰ ਇੱਕ ਮਾਹਿਰ ਗਾਇਨਕੋਲੋਜੀਕਲ ਓਨਕੋਲੋਜਿਸਟ ਕੋਲ ਭੇਜਿਆ ਜਾਵੇਗਾ। ਇਹ ਇੱਕ ਸੀਨੀਅਰ ਡਾਕਟਰ ਹੈ ਜੋ ਇੱਕ ਗਾਇਨਕੋਲੋਜਿਸਟ ਹੈ ਅਤੇ ਉਸ ਕੋਲ ਉਹਨਾਂ ਲੋਕਾਂ ਦੇ ਇਲਾਜ ਕਰਨ ਲਈ ਵਾਧੂ ਸਿਖਲਾਈ ਅਤੇ ਹੁਨਰ ਹੈ ਜਿਨ੍ਹਾਂ ਨੂੰ ਕੈਂਸਰ ਹੈ ਜਾਂ ਹੋ ਸਕਦਾ ਹੈ। ਹਸਪਤਾਲ ਵਿੱਚ ਤੁਹਾਡੀ ਪਹਿਲੀ ਅਪੁਆਇੰਟਮੈਂਟ 'ਤੇ ਤੁਹਾਡਾ ਮਾਹਰ ਤੁਹਾਨੂੰ ਸਮਝਾਏਗਾ ਕਿ ਨਿਦਾਨ ਕਿਵੇਂ ਕੀਤਾ ਜਾਵੇਗਾ। ਤੁਹਾਡਾ CT scan ਜਾਂ ਅਲਟਰਾਸਾਊਂਡ ਜਾਂ CA 125 ਖੂਨ ਦੀ ਜਾਂਚ ਕੀਤੀ ਜਾ ਸਕਦੀ ਹੈ, ਜੇ ਇਹ ਪਹਿਲਾਂ ਹੀ ਨਹੀਂ ਕੀਤੇ ਗਏ ਹਨ। ਤੁਹਾਨੂੰ ਵਾਪਸ ਆਉਣ ਅਤੇ ਇਹਨਾਂ ਟੈਸਟਾਂ ਦੇ ਨਤੀਜਿਆਂ 'ਤੇ ਚਰਚਾ ਕਰਨ ਲਈ ਅਪੁਆਇੰਟਮੈਂਟ ਮਿਲੇਗੀ। ਤੁਹਾਡੇ ਨਤੀਜਿਆਂ ਦੀ ਡਾਕਟਰੀ ਕਰਮਚਾਰੀਆਂ ਦੀ ਇੱਕ ਟੀਮ ਦੁਆਰਾ ਸਮੀਖਿਆ ਕੀਤੀ ਜਾਵੇਗੀ। ਇਹ ਇੱਕ ਬਹੁ-ਅਨੁਸ਼ਾਸਨੀ ਟੀਮ MDT ਹੁੰਦੀ ਹੈ ਜੋ ਤੁਹਾਡੀ ਦੇਖਭਾਲ ਦੀ ਨਿਗਰਾਨੀ ਕਰੇਗੀ। MDT ਵਿੱਚ ਇਹ ਲੋਕ ਸ਼ਾਮਲ ਹੋ ਸਕਦੇ ਹਨ: ਮਾਹਰ ਗਾਇਨਕੋਲੋਜੀਕਲ ਕੈਂਸਰ ਸਰਜਨ, ਓਨਕੋਲੋਜਿਸਟ, ਜੋ ਇਹ ਉਹ ਡਾਕਟਰ ਹਨ ਜੋ ਕੀਮੋਥੈਰੇਪੀ ਦੇ ਸਕਦੇ ਹਨ, ਰੇਡੀਓਲੋਜਿਸਟ, ਜੋ ਤੁਹਾਡੇ ਸਕੈਨ ਨੂੰ ਦੇਖਣਗੇ, ਪੈਥੋਲੋਜਿਸਟ, ਜੋ ਟਿਸ਼ੂ ਦੇ ਨਮੂਨੇ ਦੇਖਣਗੇ ਕਿ ਕੀ ਤੁਹਾਡਾ ਨਿਦਾਨ ਸਹੀ ਹੈ। ਇਹ ਟੀਮ ਤੁਹਾਡੇ ਲਈ ਇਲਾਜ ਦੇ ਸਭ ਤੋਂ ਵਧੀਆ ਵਿਕਲਪਾਂ ਬਾਰੇ ਚਰਚਾ ਕਰੇਗੀ। ਹਸਪਤਾਲ ਵਿੱਚ ਤੁਹਾਡੀ ਦੂਜੀ ਅਪੁਆਇੰਟਮੈਂਟ। ਹਸਪਤਾਲ ਵਿੱਚ ਤੁਹਾਡੀ ਦੂਜੀ ਅਪੁਆਇੰਟਮੈਂਟ 'ਤੇ ਜੇਕਰ ਤੁਹਾਡੇ ਟੈਸਟ ਦੇ ਨਤੀਜੇ ਦਿਖਾਉਂਦੇ ਹਨ ਕਿ ਤੁਹਾਨੂੰ ਓਵਰੀਅਨ ਦਾ ਕੈਂਸਰ ਹੋ ਸਕਦਾ ਹੈ, ਤਾਂ ਤੁਹਾਡੀ ਟੀਮ ਤੁਹਾਨੂੰ ਕੈਂਸਰ ਤੋਂ ਹਟਾਉਣ ਅਤੇ ਨਿਦਾਨ ਦੀ ਪੁਸ਼ਟੀ ਕਰਨ ਲਈ ਸਰਜਰੀ ਕਰਵਾਉਣ ਦੀ ਸਲਾਹ ਦੇ ਸਕਦੀ ਹੈ। ਜੇ ਸਕੈਨਾਂ ਨੇ ਦਿਖਾਇਆ ਹੈ ਕਿ ਕੈਂਸਰ ਫੈਲ ਗਿਆ ਹੈ, ਤਾਂ ਤੁਹਾਡੀ ਟੀਮ ਤੁਹਾਨੂੰ ਟਿਊਮਰ ਨੂੰ ਛੋਟਾ ਕਰਨ ਲਈ ਪਹਿਲਾਂ ਕੀਮੋਥੈਰੇਪੀ, ਉਸ ਤੋਂ ਬਾਅਦ ਸਰਜਰੀ ਅਤੇ ਫਿਰ ਹੋਰ ਕੀਮੋਥੈਰੇਪੀ ਕਰਵਾਉਣ ਦੀ ਸਲਾਹ ਦੇ ਸਕਦੀ ਹੈ।
ਤੁਹਾਡੇ ਮਾਹਰ ਨੂੰ ਤੁਹਾਨੂੰ ਉਹਨਾਂ ਵੱਲੋਂ ਸਮਝਾਏ ਗਏ ਇਲਾਜ ਦੇ ਮਾੜੇ ਪ੍ਰਭਾਵਾਂ ਸਮੇਤ ਜ਼ੋਖਮਾਂ ਅਤੇ ਲਾਭਾਂ ਬਾਰੇ ਦੱਸਣਾ ਚਾਹੀਦਾ ਹੈ। ਤੁਹਾਨੂੰ ਵਿਕਲਪਾਂ ਬਾਰੇ ਸੋਚਣ ਲਈ ਸਮਾਂ ਦਿੱਤਾ ਜਾਣਾ ਚਾਹੀਦਾ ਹੈ। ਤੁਹਾਨੂੰ ਤੁਹਾਡੇ ਲਈ ਉਪਲਬਧ ਸਹਾਇਤਾ ਸੇਵਾਵਾਂ ਬਾਰੇ ਵੀ ਦੱਸਿਆ ਜਾਣਾ ਚਾਹੀਦਾ ਹੈ। ਇਹਨਾਂ ਵਿੱਚੋਂ ਕੁਝ ਚਰਚਾਵਾਂ ਔਨਲਾਈਨ ਜਾਂ ਫ਼ੋਨ 'ਤੇ ਹੋ ਸਕਦੀਆਂ ਹਨ। ਅਸੀਂ Ovacome ਟੀਮ ਤੁਹਾਡੇ ਰੋਗ ਦੀ ਪਛਾਣ ਦੇ ਕਿਸੇ ਵੀ ਪੜਾਅ 'ਤੇ ਤੁਹਾਨੂੰ ਸਮਰਥਨ ਕਰਨ ਲਈ ਇੱਥੇ ਹਾਂ। ਤੁਸੀਂ ਸਾਡੀ ਵੈੱਬਸਾਈਟ www.ovacome.org.uk 'ਤੇ ਤੁਹਾਡੀ ਮਦਦ ਲਈ ਸਰੋਤ ਲੱਭ ਸਕਦੇ ਹੋ ਜਾਂ ਸਾਡੀ ਸਮਰਥਨ ਟੀਮ ਨਾਲ ਗੱਲ ਕਰਨ ਲਈ ਇਸ ਨੰਬਰ 'ਤੇ ਕਾਲ ਕਰੋ: 0121 647 6634 ਅਤੇ ਅਸੀਂ ਤੁਹਾਨੂੰ ਵਾਪਸ ਕਾਲ ਕਰਨ ਲਈ ਇੱਕ ਦੁਭਾਸ਼ੀਏ ਦੀ ਵਿਵਸਥਾ ਕਰਾਂਗੇ।